ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਔਰ ਅੱਜ ਜਿਹੜੇ ਵੀਰ ਵਾਪਸੀ ਕੀਤੀ ਆਪਣੇ ਧਰਮ ਦੇ ਵਿੱਚ।
ਮੇਰਾ ਨਾਮ ਪਲਵਿੰਦਰ ਸਿੰਘ ਆ ਜੀ।
ਜੀ।
ਅੱਜ ਫੇਰ ਇੱਕ ਰਿਜ਼ਲਟ ਸਾਡੇ ਸਾਹਮਣੇ ਆਇਆ ਜੀ। 3 ਅਗਸਤ ਤੋਂ ਲੈ ਕੇ ਅਸੀਂ ਲਗਾਤਾਰ ਪਿੰਡਾਂ ਦੇ ਵਿੱਚ ਵਿਚਰਦੇ ਹਾਂ, ਇਹਨਾਂ ਘਰਾਂ ਦੇ ਵਿੱਚ ਜਾਂਦੇ ਹਾਂ, ਇਹਨਾਂ ਨੂੰ ਦੱਸੀਦਾ ਸਿੱਖੀਜ਼ਮ ਬਾਰੇ। ਤੋ ਉਹ ਪ੍ਰਭਾਵਿਤ ਹੋ ਕੇ ਸਰਦਾਰ ਮਨਜੀਤ ਸਿੰਘ ਖਾਸਾ ਤੇ ਸਤਨਾਮ ਸਿੰਘ ਹੋਣੀ ਇਹ ਦੋਵੇਂ ਵਾਪਸ ਆਪਣੇ ਧਰਮ 'ਚ ਆਏ ਨੇ।
ਜੀ।
ਬਚਪਨ ਤੋਂ ਹੀ ਇਹ ਉਧਰ ਚਲੇ ਗਏ ਸੀਗੇ, ਇਹਨਾਂ ਦੀ ਮਾਤਾ ਲੈ ਗਈ ਮਨਜੀਤ ਸਿੰਘ ਦੀ।
ਜੀ।
ਔਰ ਮਨਜੀਤ ਸਿੰਘ ਦੀ ਮਾਤਾ ਨੂੰ ਬਹੁਤ ਜ਼ਿਆਦਾ ਪਾਸਟਰਾਂ ਨੇ ਗਲਤ ਇੰਨਾ ਕੁਝ ਦਿੱਤਾ ਵੀ ਤੁਹਾਨੂੰ ਪਲਾਟ ਵੀ ਦੇ ਦਿਆਂਗੇ ਚੰਦਰਮਾ ਤੇ, ਤੁਹਾਨੂੰ ਹੈਵਨ ਵੀ ਨਸੀਬ ਹੋ ਜਾਊਗਾ, ਤੁਸੀਂ ਸਵਰਗ ਵਿੱਚ ਜਾਵੋਗੇ। ਔਰ ਇੱਦਾਂ ਚਮਤਕਾਰਾਂ ਦੇ ਨਾਂ ਤੇ ਸਾਰੀ ਉਮਰ ਉਹਨਾਂ ਨੂੰ ਉਹਨਾਂ ਨੇ ਗਲਤ ਪਾਸੇ ਤੋਰਿਆ ਔਰ ਰਿਜ਼ਲਟ ਇਹ ਹੋਇਆ ਵੀ ਉਹਨਾਂ ਦੀ ਡੈਥ ਹੋ ਗਈ। ਸੋ ਸਰਦਾਰ ਮਨਜੀਤ ਸਿੰਘ ਹੋਣਾਂ ਚੋਂ ਵੇਖਿਆ ਵੀ ਇਹ ਤਾਂ ਬਹੁਤ ਕੰਮ ਖਰਾਬ ਆ, ਲੁੱਟ ਖਸੁੱਟ ਬੜੀ ਕੀਤੀ ਆ, ਪੈਸਾ ਬਹੁਤ ਲਿਆ ਸਾਡੇ ਕੋਲ। ਤੋਂ ਦੁਖੀ ਹੋ ਕੇ ਫਿਰ ਉੱਧਰੋਂ ਉਹਨਾਂ ਨੇ ਵੇਖਿਆ ਵੀ ਇਹ ਤੇ ਹੁਣ ਮੇਰੀ ਲੁੱਟ ਕਰਨ ਲੱਗ ਪਏ ਆ।
ਜੀ।
ਤੇ ਵਾਪਸ ਫਿਰ ਇਹਨਾਂ ਨੇ ਸਿੱਖ ਧਰਮ ਦੇ ਵਿੱਚ ਜੁਆਇਨ ਕੀਤਾ। ਅਸਲ ਇਹ ਮੂਲ ਹੈ ਹੀ ਸਿੱਖੀ ਸੀਗਾ ਇਹਨਾਂ ਦਾ। ਇਹ ਕ੍ਰਿਸਚੀਅਨਿਟੀ ਦੇ ਵਿੱਚ ਕਦੀ ਵੀ ਨਹੀਂ ਸੀ ਪੈਦਾ ਹੋਏ, ਸਿੱਖਾਂ 'ਚ ਪੈਦਾ ਹੋਏ ਸੀਗੇ। ਔਰ ਇਹਨਾਂ ਨੂੰ ਲਾਲਚ ਦੇ ਕੇ ਪਲਾਟ ਦਿੱਤਾ, ਤੁਹਾਨੂੰ ਜੀ ਚੰਦਰਮਾ ਦੇ ਪਲਾਟ ਲੈ ਦਿਆਂਗੇ, ਤੁਹਾਡੇ ਚਮਤਕਾਰ ਨਾਲ ਤੁਹਾਡੀ ਰਹਿਣ ਸਹਿਣ ਠੀਕ ਹੋ ਜਾਊਗਾ।
ਜੀ।
ਤੋ ਇਹੋ ਜਿਹੀਆਂ ਗਲਤ ਗੱਲਾਂ ਕਰਕੇ ਸਾਡੇ ਧਰਮ ਦੇ ਵਿੱਚ ਇਹ ਦਖਲਅੰਦਾਜ਼ੀ ਕਰਦੇ ਆ।
ਅਸੀਂ ਜਾ ਕੇ ਸਮਝਾਉਂਦੇ ਹਾਂ ਆਪਣੇ ਪਰਿਵਾਰਾਂ ਨੂੰ, ਤੁਸੀਂ ਵਾਪਸ ਆਓ, ਇਹਨਾਂ ਦਾ ਖਹਿੜਾ ਛੱਡੋ।
ਜਿਹੜੀ ਦਿੱਲੀ ਸਿੱਖ ਪ੍ਰਬੰਧਕ ਕਮੇਟੀ ਵੱਲੋਂ ਲਹਿਰ ਚਲਾਈ ਜਾ ਰਹੀ ਹੈ, ਕਿੰਨਾ ਕੁ ਬਲ ਮਿਲ ਰਿਹਾ ਹੁਣ ਪਿੰਡਾਂ 'ਚ?
ਬਹੁਤ ਜ਼ਿਆਦਾ ਜੀ। ਅਸੀਂ ਬਾਰਡਰ ਤੇ ਕਾਫੀ ਪਿੰਡਾਂ 'ਚ ਗਏ ਹਾਂ, ਲਗਭਗ ਆਹ 4-5 ਪਿੰਡਾਂ ਦਾ ਸਾਡਾ ਦੌਰਾ ਹੁੰਦਾ ਆ ਔਰ ਬਹੁਤ ਵੱਡਾ ਹੰਗਾਰਾ ਲੋਕਾਂ ਦੇ ਵਿੱਚੋਂ। ਸਾਰਾ ਮਨਜੀਤ ਸਿੰਘ ਜੀ ਭੋਮਾ, ਉਹ ਰਾਤ ਦਿਨ ਅਸੀਂ ਲਗਭਗ 18-18 ਘੰਟੇ ਇਸ ਕੰਮ 'ਚ ਲਾਉਂਦੇ ਹਾਂ। ਅਸੀਂ ਰਾਤ ਸੌਂ ਨਹੀਂ ਘਰ ਜਾਈਦਾ, ਸਵੇਰੇ ਫਿਰ ਗੱਡੀ ਲੈ ਕੇ ਤੁਰ ਜਾਈਦਾ ਵਾ ਜਿੱਥੇ ਸਾਨੂੰ ਲੋਕ ਸੱਦਦੇ ਆ। ਔਰ ਉਹ ਲੋਕਾਂ ਦਾ ਇੰਨਾ ਵੱਡਾ ਹੰਗਾਰਾ ਆ ਵੀ ਲੋਕ ਇਹ ਗੱਲ ਕਹਿੰਦੇ ਵੀ ਸਾਡੇ ਕੋਲ ਤਾਂ ਅੱਜ ਤੱਕ ਪਹੁੰਚਿਆ ਹੀ ਕੋਈ ਨਹੀਂਗਾ।
ਤੁਸੀਂ ਵਿਚਰਦੇ ਹੋ, ਕੀ ਮਜਬੂਰੀਆਂ ਕੀ ਇਹ ਆਪਣਾ ਧਰਮ ਛੱਡ ਕੇ ਦੂਜੇ ਧਰਮ 'ਚ ਜਾਂਦੇ?
ਐਕਚੁਅਲੀ ਗੱਲ ਇਹ ਆ ਜੀ, ਲੋਕਾਂ ਦੀ ਆਮਦਨ ਦੇ ਸਾਧਨ ਬਹੁਤ ਸੀਮਤ ਨੇ ਗਰੀਬੀ ਬਹੁਤ ਆ। ਤੁਸੀਂ ਘਰਾਂ ਦੇ ਵਿੱਚ ਜਾ ਕੇ ਵੇਖੋ, ਅਸੀਂ ਤਾਂ ਵੇਖਿਆ ਉਹਨਾਂ ਦੇ ਵਿਹੜਿਆਂ 'ਚ ਬੈਠ ਕੇ ਬਹੁਤ ਜ਼ਿਆਦਾ ਗਰੀਬੀ ਆ। ਤੇ ਉਹ ਗਰੀਬੀ ਨੂੰ ਦੂਰ ਕਰਨ ਦੀ ਖਾਤਰ ਵੀ ਸਾਡੀ ਬਿਮਾਰੀ ਦੂਰ ਹੋ ਜੂਗੀ, ਸਾਨੂੰ ਬਿਮਾਰੀ ਲੱਗੀ ਆ, ਸਾਡੇ ਬੱਚੇ ਪੜ੍ਹ ਜਾਣਗੇ, ਸਾਨੂੰ ਇਹ ਘਰ ਬਣਾ ਦੇਣਗੇ, ਸਾਨੂੰ ਇਹ ਸੂਟ ਲੈ ਦੇਣਗੇ, ਇਹੋ ਜਿਹੀਆਂ ਗੱਲਾਂ ਕਰਕੇ ਲੋਕ ਲਾਲਚ ਵਿੱਚ ਆ ਕੇ ਇੱਧਰ ਚਲੇ ਜਾਂਦੇ ਆ। ਐਕਚੁਅਲੀ ਸੱਚਾਈ ਕੁਝ ਹੋਰ ਆ, ਕਿਉਂਕਿ ਅਸੀਂ ਥੋੜ੍ਹੇ ਬਹੁਤੇ ਪੈਸੇ ਭਰੇ ਸਿੱਖ ਪ੍ਰਚਾਰਕ ਨਿਕਲੇ ਨਹੀਂ ਗਏ ਬਾਹਰ। ਮੇਨ ਕਾਰਨ ਇਹ ਵੀ ਆ ਵੀ ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਸੋ ਇਹ ਜਿਹੜੇ ਪਰਿਵਾਰ ਸੀਗੇ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਪਰਿਵਾਰ ਸੀਗੇ, ਲਾਡਲੀ ਫੌਜ ਇਹਨਾਂ ਨੂੰ ਕਿਹਾ।
ਕੀ ਅਪੀਲ ਕਰਦੇ ਹੋ ਜਿਹੜੇ ਹੋਰ ਵੀ?
ਮੈਂ ਅਪੀਲ ਕਰਦਾ ਵੀ ਜਿਹੜੇ ਹੋਰ ਵੀ ਪਰਿਵਾਰ ਇਹਨਾਂ ਨਾਲ ਜੁੜੇ ਨੇ ਔਰ ਕ੍ਰਿਸਚੀਅਨਿਟੀ ਦੇ ਵਿੱਚ ਕਦੀ ਵੀ ਬਾਈਬਲ 'ਚ ਕਿਸੇ ਚਮਤਕਾਰ ਬਾਰੇ ਲਿਖਿਆ ਨਹੀਂ ਆ। ਮੈਂ ਵੀ ਬਾਈਬਲ ਪੜ੍ਹੀ ਆ ਔਰ ਸਾਰਾ ਕੁਝ ਅਸੀਂ ਪੜ੍ਹਿਆ, ਉਹਦੇ ਵਿੱਚ ਕਿਤੇ ਵੀ ਚਮਤਕਾਰ ਵਾਲੀ ਗੱਲ ਨਹੀਂ। ਉਹ ਇਹ ਜਿਹੜੇ ਝੂਠੇ ਪਾਸਟਰ ਬਣੇ ਨੇ, ਇਹ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੇ ਵਾਲੇ ਪਾਸੇ ਆਪਣੀ ਰੋਟੀ ਰੋਜੀ ਇਹਨਾਂ ਚਲਾਈ ਆ, ਇਹ ਤੋਂ ਵੱਧ ਹੋਰ ਕੁਝ ਨਹੀਂ ਗਾ। ਸਿਰਫ ਰੋਟੀ ਦਾ ਮਾਮਲਾ ਇਹਨਾਂ ਦਾ। ਤੇ ਉਹ ਲੋਕ ਸਾਡੇ ਵਾਂਗੂ, ਜਿੱਦਾਂ ਗੁਰੂ ਸਾਹਿਬ ਨੇ ਸਾਨੂੰ ਕਿਹਾ ਤੁਸੀਂ ਦਸਵੰਧ ਕੱਢੋ, ਔਰ ਸਾਡਾ ਦਸਵੰਧ ਗੁਰੂ ਦੀ ਭਲਾਈ ਤੇ ਸੰਗਤਾਂ ਦੀ ਭਲਾਈ ਤੇ ਲੱਗਦਾ। ਇਹ ਵੀ ਦਸਵੰਧ ਕਢਾਉਂਦੇ ਨੇ ਉੱਥੇ, ਬਕਾਇਦਾ ਇਹਨਾਂ ਨੇ ਇੱਕ ਗੋਲਕ ਰੱਖੀ ਹੁੰਦੀ ਆ ਤੇ ਉਹਦੇ ਵਿੱਚ ਜਦੋਂ ਗਰੀਬ ਪਰਿਵਾਰ ਇੱਕ ਹਫ਼ਤਾ ਕੰਮ ਕਰਦਾ, ਉਹ ਜਿੰਨੇ ਪੈਸੇ ਕਮਾਉਂਦਾ ਦਸਵਾਂ ਥਾਂ ਦੀ ਗੋਲਕ 'ਚ ਪਾਈ ਜਾਂਦਾ।
ਜਿਹੜੇ ਵਾਪਸੀ ਹੋ ਰਹੇ ਨੇ ਪਰਿਵਾਰਾਂ ਦੀਆਂ, ਉਹਨਾਂ ਨੂੰ ਉਹਨਾਂ ਦਾ ਬਣਦਾ ਮਾਨ ਸਤਿਕਾਰ ਦਿੱਤਾ ਜਾਏ ਜਾਂ ਆਪਣੀ ਲਹਿਰ ਦੇ ਨਾਲ ਉਹਨਾਂ ਨੂੰ ਪ੍ਰਚਾਰ ਵਿੱਚ ਚਲਾਓਗੇ ਤੁਸੀਂ?
ਵੇਖੋ, ਅਸੀਂ ਇਹਨਾਂ ਵੀਰਾਂ ਨੂੰ ਨਾਲ ਲੈ ਕੇ ਵੀ ਤੁਰਾਂਗੇ। ਇਹਨਾਂ ਦਾ ਤਜਰਬਾ ਸਾਡੇ ਨਾਲੋਂ ਜ਼ਿਆਦਾ, ਕਿਉਂਕਿ ਇਹ ਉਸ ਧਰਮ 'ਚ ਰਹੇ ਨੇ, ਇਹਨਾਂ ਨੂੰ ਪਤਾ ਵਾ ਵੀ ਉਹਨਾਂ 'ਚ ਕਿੱਥੇ ਕਿੱਥੇ ਕੀ ਕੀ ਕਰਦੇ ਨੇ। ਅਸੀਂ ਬਕਾਇਦਾ ਉਹਨਾਂ ਨੂੰ ਆਪਣੀ ਟੀਮ ਦਾ ਹਿੱਸਾ ਬਣਾਵਾਂਗੇ ਔਰ ਨਾਲ ਲੈ ਕੇ ਪਿੰਡਾਂ 'ਚ ਜਾਵਾਂਗੇ ਔਰ ਇਹ ਸਮਝਾਉਣਗੇ ਸਾਰਿਆਂ ਨੂੰ। ਅਪੀਲ ਕਰਦੇ ਹਾਂ ਵੀ ਜਿੱਥੇ ਜਿੱਥੇ ਵੀ ਇਹ ਪਰਿਵਾਰ ਜੁੜੇ ਨੇ ਇਹਨਾਂ ਨਾਲ, ਉਹ ਵਾਪਸ ਆਓ, ਤੁਹਾਡਾ ਮਾਣ ਸਤਿਕਾਰ ਬਣਦਾ ਸਿੱਖ ਕੌਮ 'ਚ ਕੀਤਾ ਜਾਏਗਾ। ਇੰਨੀਆਂ ਗੱਲਾਂ ਕਹਿੰਦਾ ਹੁਕਮਾਂ ਦਾ ਜਾਚਕ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸੋ।
ਮੇਰਾ ਨਾਮ ਸਤਨਾਮ ਸਿੰਘ ਜੀ, ਪਿੰਡ ਗੁਰੂ ਕੀ ਵਡਾਲੀ, ਅੰਮ੍ਰਿਤਸਰ।
ਜੀ, ਅੱਜ ਵਾਪਸੀ ਹੋਈ ਤੁਹਾਡੀ ਵੀ?
ਜੀ ਬਿਲਕੁਲ ਜੀ, ਬਹੁਤ ਵਧੀਆ ਲੱਗ ਰਿਹਾ।
ਜੀ।
ਔਰ ਪਹਿਲਾਂ ਗੁੰਮਰਾਹ ਹੋਏ ਸੀ ਚਮਤਕਾਰਾਂ ਦੇ ਨਾਮ ਤੇ, ਸੋ ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਆ, ਸੋ ਬਹੁਤ ਵਧੀਆ ਲੱਗ ਰਿਹਾ। ਧੰਨਵਾਦ ਆ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਧੰਨਵਾਦ ਆ ਜਿਹੜੇ ਸਿੱਖ ਜਥੇਬੰਦੀਆਂ ਜਾਂ ਮਨਜੀਤ ਸਿੰਘ ਵੀਰ ਜੀ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਸਮਝਾਇਆ। ਔਰ
ਕਿਵੇਂ ਵਾਪਸੀ ਹੋ ਰਹੀ ਹੈ?
ਕਿਹੜੇ ਧਰਮ ਚੋਂ ਆਏ ਹੋ ਆਪ?
ਕਿਹੜੇ ਧਰਮ ਚੋਂ?
ਕ੍ਰਿਸਚਨ ਧਰਮ ਦੇ ਵਿੱਚ ਸੀ ਮੈਂ। ਜਦੋਂ ਜਦੋਂ ਨਹੀਂ ਸੀ ਜਾਣਕਾਰੀ ਤਾਂ ਬਹੁਤ ਕੀ ਕਹਿ ਸਕਦੇ ਪਖੰਡ ਵੀ ਕਰਦੇ ਰਿਹਾ, ਸਭ ਕੁਝ ਕਰਦੇ ਰਿਹਾ, ਪਰ ਜਦੋਂ ਸਿੱਖ ਧਰਮ ਨੂੰ ਸੁਣਿਆ, ਜਾਂਚਿਆ, ਪਰਖਿਆ, ਫਿਰ ਪਤਾ ਲੱਗਾ ਨਹੀਂ ਯਾਰ, ਬਹੁਤ ਸਮਾਂ ਅਸੀਂ ਇੱਦਾਂ ਹੀ ਗੁਜ਼ਾਰ ਦਿੱਤਾ, ਪਰ ਹੁਣ ਨਹੀਂ ਗੁਜ਼ਾਰਨਾ, ਹੁਣ ਗੁਰੂ ਗ੍ਰੰਥ ਸਾਹਿਬ ਦੇ ਲੜ ਦੇ ਅਨੁਸਾਰ ਹੀ ਚੱਲਣਾ ਅਸੀਂ ਜੀ।
ਕਿੰਨਾ ਚਿਰ ਰਹੇ ਜੀ ਧਰਮ 'ਚ?
ਮੈਂ ਕਰੀਬ ਉਹਨਾਂ ਦੇ 2015-16 ਤੋਂ ਉਹਨਾਂ ਦੇ ਨਾਲ ਸੀ, ਤਾਂ 3 ਤੋਂ 4 ਸਾਲ ਹੋ ਗਏ ਮੈਨੂੰ ਉਹਨਾਂ ਤੋਂ ਜੁਦਾ ਹੋਇਆਂ ਨੂੰ। ਸੋ ਹੁਣ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਹੀ ਹਾਂ। ਸੋ ਧੰਨਵਾਦ ਕਰਦੇ ਜੀ ਉਹਨਾਂ ਦਾ।
ਕੀ ਕਾਰਨ ਕੀ ਮੰਨਦੇ ਹੋ ਛੱਡਣ ਦਾ ਧਰਮ?
ਕਿਉਂਕਿ ਬਾਈਬਲ ਕੁਛ ਹੋਰ ਕਹਿੰਦੀ ਆ ਜਾਂ ਸੱਚਾਈ ਕੁਛ ਹੋਰ ਆ, ਪਰ ਉਹ ਉਸ ਤੋਂ ਉਲਟ ਦੱਸਦੇ ਆ। ਸੋ ਮੈਨੂੰ ਉਹ ਚੰਗਾ ਨਹੀਂ ਲੱਗਾ, ਸੋ ਉਹਨਾਂ ਤੋਂ ਮੈਂ ਦੂਰ ਹੋ ਗਿਆ ਫਿਰ।
ਹੋਰਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਪਣੇ ਰਸਤਾ ਭੁੱਲ ਗਏ ਹੋਏ ਨੇ, ਧਰਮ ਤੋਂ ਦੂਰ ਹੁੰਦੇ ਜਾ ਰਹੇ ਨੇ? ਕੀ
ਸੋ ਉਹਨਾਂ ਨੂੰ ਮੈਂ ਇਹੀ ਦੱਸਣਾ ਚਾਹੁੰਦਾ ਕਿ ਕੁਛ ਨਹੀਂ ਆ ਉਹਨਾਂ ਦੇ ਪੱਲੇ, ਸੋ ਬਸ ਤੁਹਾਨੂੰ ਚਮਤਕਾਰਾਂ ਦੇ ਨਾਂ 'ਤੇ ਗੁੰਮਰਾਹ ਕਰ ਰਹੇ ਨੇ ਬਸ। ਸੋ ਉਹਨਾਂ ਤੋਂ ਬਚ ਕੇ ਰਹੋ, ਜੋ ਸੱਚਾਈ ਆ ਉਹਨੂੰ ਦੇਖੋ, ਸੋ ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਓ, ਉਹਨਾਂ ਦੇ ਪਿੱਛੇ ਨਾ ਲੱਗੋ।
ਤੁਸੀਂ ਰਹੇ ਉਸ ਧਰਮ ਦੇ ਵਿੱਚ, ਚਮਤਕਾਰ ਹੁੰਦੇ ਜਾਂ ਨਹੀਂ ਹੁੰਦੇ ਵੈਸੇ?
ਨਹੀਂ, ਦੇਖੋ ਜੀ, ਇਹ ਜਿਹੜੇ ਉਹ ਚਮਤਕਾਰ ਕਹਿੰਦੇ ਨੇ ਉਹ ਤੋਂ ਮੈਂ ਬਿਲਕੁਲ ਇਨਕਾਰੀ ਹਾਂ। ਜਿਹੜੇ ਕੁਦਰਤ ਇੱਕ ਆਪਣੇ ਆਪ ਦੇ ਵਿੱਚ ਹੀ ਚਮਤਕਾਰ ਆ, ਇੱਕ ਜ਼ਿੰਦਗੀ ਆਪਣੇ ਆਪ ਦੇ ਵਿੱਚ ਹੀ ਚਮਤਕਾਰ ਆ। ਸੋ ਮੈਂ ਉਹਨਾਂ ਤੋਂ ਇਨਕਾਰੀ ਹਾਂ, ਜਿਵੇਂ ਉਹ ਮੁਰਦਾ ਜ਼ਿੰਦਾ ਕਰਦੇ ਨੇ ਜਾਂ ਮੈਂ ਉਹ ਤੋਂ ਇਨਕਾਰੀ ਹਾਂ।
ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 3 ਅਗਸਤ ਨੂੰ ਸਰਦਾਰ ਮਨਜੀਤ ਸਿੰਘ ਭੋਮਾ ਨੂੰ ਅੰਮ੍ਰਿਤਸਰ 'ਚ ਪੰਜਾਬ ਦਾ ਧਰਮ ਪ੍ਰਚਾਰ ਕਰਨ ਕਮੇਟੀ ਦਾ ਚੇਅਰਮੈਨ ਲਾਇਆ ਸੀ। ਉਹਨਾਂ ਨੇ ਮਿਹਨਤ ਸਦਕਾ ਅੱਜ ਸਰਦਾਰ ਮਨਜੀਤ ਸਿੰਘ ਖਾਲਸਾ ਅਤੇ ਇੱਕ ਮੇਰਾ ਵੀਰ ਸਰਦਾਰ ਸਤਨਾਮ ਸਿੰਘ ਜੀ, ਇੱਕ ਤਾਂ 20-25 ਸਾਲ ਤੋਂ ਖਾਲਸਾ ਸਾਹਿਬ ਆਪਣੇ ਮਨਜੀਤ ਸਿੰਘ ਜੀ ਜੋ ਕ੍ਰਿਸਚਨ 'ਚ ਧਰਮ ਜਾਂਦੇ ਸੀ, ਉਹਨਾਂ ਦੇ ਗਿਰਜੇ ਜਾਂਦੇ ਸੀ, ਅਤੇ ਉਹਨਾਂ ਦੀ ਮਾਤਾ ਨੂੰ ਜੋ ਕਿ ਉਹਨਾਂ ਨੇ ਝੂਠੇ ਵਾਅਦੇ ਵਿਖਾਏ, ਲਾਲਚ ਮਜਬੂਰੀਆਂ ਕੀਤੀਆਂ, ਚਾਹੇ ਉਹਨਾਂ ਨੂੰ ਕਿਹਾ ਤੁਹਾਨੂੰ ਚੰਦਰਮਾ 'ਤੇ ਪਲਾਟ ਦਿੱਤੇ ਜਾਣਗੇ, ਹੋਰ ਵੀ ਚਮਤਕਾਰ ਉਹ ਕੀਤੇ ਜਾਣਗੇ, ਪਰ ਹੁਣ ਉਹਨਾਂ ਨੂੰ ਚਮਤਕਾਰਾਂ ਦੇ ਵਿੱਚ ਫਸ ਕੇ ਉਹ ਵਿਚਾਰੇ ਮੌਤ ਦੇ ਮੂੰਹ ਚੱਲ ਗਏ। ਅਤੇ ਇਹਨਾਂ ਨੂੰ ਅਫਸੋਸ ਆ ਵੀ ਜੇ ਅੱਜ ਉਹ ਵੀ ਵਿੱਚ ਆ ਜਾਂਦੇ, ਗੁਰੂ ਦੇ ਲੜ ਜਾਂਦੇ ਅਤੇ ਸ਼ਾਇਦ ਪਰਮਾਤਮਾ ਉਹਨਾਂ ਦੇ ਸਿਰ 'ਤੇ, ਪਰ ਹੁਣ ਵੀ ਉਹਨਾਂ ਦੇ ਬੱਚੇ ਨੇ ਉਹਨਾਂ ਦੀ ਕਰਕੇ ਜਿਹੜੇ ਇੱਧਰ ਆਏ ਆ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੂਗਾ। ਅਤੇ 3 ਅਗਸਤ ਨੂੰ ਹੁਣ ਤੱਕ ਭੋਮਾ ਸਾਹਿਬ ਦੀ ਰਹਿਨੁਮਾਈ ਵਿੱਚ ਕੋਈ 500 ਪਰਿਵਾਰ ਜਿਹੜੇ ਆ ਨਾ ਬਾਰਡਰ ਏਰੀਏ ਦੇ ਬੈਲਟ ਪਰੇਡ ਦੇ ਹੁਣ ਤੱਕ ਇਹ ਧਰਮ ਪਰਿਵਰਤਨ ਜਿਹੜੇ ਕਰ ਗਏ ਸੀ, ਆਪਣੇ ਧਰਮ 'ਚ ਵਾਪਸ ਆ ਚੁੱਕੇ ਆ।
ਜੀ।
ਤੇ
ਤੇ ਕੀ ਅਪੀਲ ਕਰਨੀ ਚਾਹੁੰਦੇ ਹੋ ਹੋਰ ਵੀ ਜਿਹੜੇ ਭੁੱਲੇ ਭਟਕੇ ਲੋਕ ਨੇ?
ਮੈਂ ਅਪੀਲ ਕਰਦਾ ਵੀ ਜਿਹੜੇ ਭੁੱਲੇ ਭਟਕੇ ਮੇਰੇ ਵੀਰ ਆ, ਇਹਨਾਂ ਦੇ ਲਾਲਚ 'ਚ ਨਾ ਫਸੋ, ਮਜਬੂਰੀਆਂ 'ਚ ਨਾ ਫਸੋ।
ਜੀ।
ਅਤੇ ਸਾਡੇ ਖਾਸ ਤੌਰ 'ਤੇ ਗਰੀਬ ਲੋਕਾਂ ਨੂੰ ਜਿਹਨਾਂ ਨੂੰ ਕਰਦੇ ਆ ਲਾਲਚ ਦੇ ਕੇ, ਚਾਹੇ ਕੋਈ ਮਜਬੂਰੀ ਵੱਸ ਜਾਂਦੇ ਆ, ਉਹ ਇਹਨਾਂ ਦੇ ਮਗਰ ਨਾ ਲੱਗਣ, ਕਿਉਂਕਿ ਗੁਰੂ ਸਾਹਿਬ ਨੇ ਸਭ ਤੋਂ ਰੰਗਰੇਟਾ ਗੁਰੂ ਕਾ ਬੇਟਾ ਸਾਥੀ ਨਾਲ ਲਾਇਆ ਔਰ ਕਲਗੀ ਤੋੜਾ ਵੀ ਆਪਣੀ ਛੋਟੇ ਪਰਿਵਾਰਾਂ ਨੂੰ ਦਿੱਤਾ, ਜਿਹੜੇ ਗਰੀਬ ਜਨਤਾ ਨੂੰ ਦਿੱਤਾ। ਇਹਨਾਂ ਨੂੰ ਮੈਂ ਅਪੀਲ ਕਰਦਾ ਵੀ ਜਿਹੜਾ ਆਪਣਾ ਇਤਿਹਾਸ ਪੜ੍ਹੋ, ਸਾਹਿਬਜ਼ਾਦਿਆਂ ਨੂੰ ਜਿਨ੍ਹਾਂ ਨੇ ਜਿਹੜਾ ਅੰਮ੍ਰਿਤ ਛਕਾਇਆ, ਇਹਨਾਂ ਨੇ ਸਾਡੇ ਲਈ ਛਕਾਇਆ ਹੈ, ਇਕੱਠਿਆਂ ਕਰਨ ਲਈ, ਧਰਮ ਜਾਤ ਪਾਤ ਖਤਮ ਕਰਨ ਲਈ।
ਜੀ।
ਪਰ ਸਾਡੇ ਜਿਹੜੇ ਆ ਪ੍ਰਚਾਰਕ ਆ, ਉਹਨਾਂ ਨੇ ਪ੍ਰਚਾਰ ਨਹੀਂ ਕੀਤਾ ਇਸ ਤੋਂ ਪਹਿਲਾਂ। ਹੁਣ ਮੌਕਾ ਧਰਮ ਪ੍ਰਚਾਰ ਕਮੇਟੀ ਉਹਨਾਂ ਨੇ ਸਾਨੂੰ ਇਸ ਕਰਕੇ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਧਰਮ ਪ੍ਰਚਾਰ ਦਾ ਇੱਥੇ ਪ੍ਰਚਾਰ ਕਰਨ ਲਈ ਲਾਇਆ ਵਾ। ਅਤੇ ਮੈਂ ਬੇਨਤੀ ਕਰਦਾ ਵਾ ਵੀ ਜਿਹੜੇ ਹੁਣ ਆ ਇਹ ਆਪਣਾ ਇਤਿਹਾਸ ਵੇਖ ਕੇ ਗੁਰੂ ਦੇ ਮਗਰ ਜਿਸ ਤਰ੍ਹਾਂ ਸਾਡੇ ਭਾਈ ਸਾਹਿਬ ਲੱਗੇ ਆ ਮਨਜੀਤ ਸਿੰਘ ਹੋਰੀ ਅਤੇ ਉਹਨਾਂ ਦੇ ਨਾਲ ਆ ਵੀਰ, ਤੁਸੀਂ ਵਾਪਸ ਆਓ ਅਤੇ ਗੁਰੂ ਸਾਹਿਬ ਦੇ ਰਹਿਨੁਮਾਈ ਹੇਠ ਆਪਣਾ ਗੁਰੂ ਗ੍ਰੰਥ ਸਾਹਿਬ ਦਾ ਜੀਵਨ ਬਤੀਤ ਕਰੋ।
ਜੀਵਨ। ਵੀਰ ਜੀ, ਆਪਣਾ ਨਾਮ ਦੱਸੋ ਪਹਿਲਾਂ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਖਾਸੇ ਤੋਂ ਮੈਂ, ਜ਼ਿਲ੍ਹਾ ਆਪਣਾ ਅੰਮ੍ਰਿਤਸਰ ਹੈ ਜੀ, ਖਾਸੇ ਆਪਣਾ ਜਿਮ ਹੈ ਜੀ।
ਜੀ। ਜੀ। ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਇੱਥੇ ਆਪਾਂ ਪਹੁੰਚੇ, ਪਹਿਲਾਂ ਤਾਂ ਮੈਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਾ ਕਿ ਜਿਹੜੇ ਲੋਕਾਂ ਨੂੰ ਸਿੱਖ ਧਰਮ ਬਾਰੇ ਦੱਸ ਰਹੇ, ਪਿੰਡੋਂ ਪਿੰਡ ਜਾ ਕੇ ਪ੍ਰਚਾਰ ਕਰ ਰਹੇ ਸਿੱਖ ਧਰਮ ਦਾ, ਅਤੇ ਲੋਕ ਜਿਹੜੇ ਭਟਕ ਗਏ ਰਸਤੇ ਤੋਂ, ਜਿਹੜੇ ਸਿੱਖ ਧਰਮ ਨੂੰ ਛੱਡ ਕੇ ਹੋਰ ਧਰਮਾਂ ਵਿੱਚ ਜਾ ਰਹੇ ਗਏ ਆ, ਉਹਨਾਂ ਨੂੰ ਘਰ ਵਾਪਸੀ ਕਰਾ ਰਹੇ ਆ।
ਜੀ।
ਅਤੇ ਮੈਂ ਬਹੁਤ ਧੰਨਵਾਦ ਕਰਦਾ ਜੀ। ਜੇ ਉਹ ਉਪਰਾਲਾ ਕਿਤੇ ਪਹਿਲਾਂ ਕਮੇਟੀਆਂ ਨੇ ਕੀਤਾ ਹੁੰਦਾ ਤਾਂ ਚਲੋ ਜਿਹੜੇ ਇੰਨੇ ਲੋਕ ਉੱਧਰ ਜੁੜ ਗਏ ਆ, ਜਿਹੜੇ ਅਖੌਤੀ ਪਾਸਟਰਾਂ ਦੇ ਪਿੱਛੇ ਲੱਗ ਗਏ, ਉਹ ਸ਼ਾਇਦ ਨਾ ਜਾਂਦੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਕਿ ਸਾਡੇ ਪਰਿਵਾਰ ਨਾਲ ਜੋ ਕੁਛ ਮੇਰੀ ਮਦਰ ਦੇ ਨਾਲ ਹੋਇਆ ਵਾ, ਜੇ ਕੋਈ ਸਮਝਾਉਣ ਵਾਲਾ ਹੁੰਦਾ ਤਾਂ ਸ਼ਾਇਦ ਮੇਰੀ ਮਾਤਾ ਮਰਨ ਤੋਂ ਪਹਿਲਾਂ ਸਮਝ ਜਾਂਦੀ ਅਤੇ ਉਹ ਸਿੱਖ ਧਰਮ ਦੇ ਵਿੱਚ ਵਾਪਸ ਹੋ ਜਾਂਦੀ, ਉਹਦੀ ਇੰਨੀ ਲੁੱਟ ਨਾ ਹੁੰਦੀ। ਜਿਹੜਾ ਕੁਛ ਇਹਨਾਂ ਪਾਸਟਰਾਂ ਨੇ ਚਮਤਕਾਰਾਂ ਦੇ ਨਾਂ 'ਤੇ ਕਿ ਉਹਨੂੰ ਠੀਕ ਕਰ ਦਾਂਗੇ, ਉਹਨੂੰ ਸਵਰਗ ਵਿੱਚ ਪਲਾਟ ਦੇ ਦਾਂਗੇ, ਉਹਦੇ ਨਾਂ 'ਤੇ ਗੁੰਮਰਾਹ ਕਰਕੇ ਉਹਨਾਂ ਨੂੰ ਲੁੱਟਿਆ ਗਿਆ ਮੇਰੀ ਮਾਤਾ ਜੀ ਨੂੰ। ਅਤੇ ਜੇ ਕੋਈ ਅਫਸੋਸ ਤਾਂ ਹੁੰਦਾ ਵੀ ਜੇ ਕੋਈ ਉਦੋਂ ਸਮਝਾਉਣ ਵਾਲਾ ਹੁੰਦਾ ਤਾਂ ਸਾਡੀ ਇੰਨੀ ਲੁੱਟ ਘਸੁੱਟ ਨਾ ਹੁੰਦੀ ਅਤੇ ਸਾਨੂੰ ਕੋਈ ਆਣ ਕੇ ਸਿੱਖ ਧਰਮ ਬਾਰੇ ਦੱਸਦਾ ਅਤੇ ਅਸੀਂ ਵੀ ਆਪਣੇ ਘਰ ਵਾਪਸੀ ਕਰਦੇ ਟਾਈਮ ਨਾਲ। ਅਤੇ ਹੁਣ ਮੈਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਿੱਲੀ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਪਿੰਡੋਂ ਪਿੰਡ ਜਾ ਕੇ ਅਤੇ ਪ੍ਰਚਾਰ ਕਰ ਰਹੇ, ਲੋਕਾਂ ਨੂੰ ਸਮਝਾ ਰਹੇ ਅਤੇ ਲੋਕੀ ਸਿੱਖ ਧਰਮ ਵੱਲ ਵਾਪਸ ਆ ਰਹੇ ਆ, ਇਹਨਾਂ ਅਖੌਤੀ ਪਾਸਟਰਾਂ ਦੇ ਜਾਲ ਦੇ ਵਿੱਚੋਂ ਛੁੱਟ ਰਹੇ ਜੀ।
ਤੁਸੀਂ ਕਿੰਨੇ ਚਿਰ ਬਾਅਦ ਵਾਪਸੀ ਹੋਈ ਜੀ ਤੁਹਾਡੀ?
ਮੈਂ ਦੇਖੋ 2 ਮਹੀਨੇ ਦਾ ਸੀ ਜਦੋਂ, ਬਚਪਨ ਤੋਂ ਹੀ ਮਤਲਬ ਮੇਰੇ ਘਰ ਦੇ, ਮੇਰੀ ਮਦਰ ਮੈਨੂੰ ਲੈ ਕੇ ਚਰਚ ਵਿੱਚ ਜਾਣ ਲੱਗ ਪਈ ਆ। ਜਦੋਂ 20-25 ਸਾਲ ਦਾ ਹੋਇਆ ਮੈਂ, ਤੇ ਮੈਂ ਹੌਲੀ ਹੌਲੀ ਸਿੱਖ ਧਰਮ ਬਾਰੇ ਪੜ੍ਹਿਆ ਵਾ, ਸੁਣਿਆ ਵਾ ਅਤੇ ਇਤਿਹਾਸ ਨੂੰ ਜਦੋਂ ਪੜ੍ਹਿਆ ਫਿਰ ਮੈਨੂੰ ਪਤਾ ਲੱਗਾ ਵੀ ਅਸੀਂ ਗਲਤ ਰਸਤੇ 'ਤੇ ਤੁਰੇ ਫਿਰਦੇ ਰਹੇ ਹਾਂ ਅਤੇ ਸਾਨੂੰ ਜਿਹੜਾ ਸਿੱਖ ਧਰਮ 'ਚੋਂ ਹੀ ਸਭ ਕੁਝ ਮਿਲਿਆ ਅਤੇ ਇਹੋ ਹੀ ਸਾਡੇ ਜਿਹੜੇ ਕਰਤਾ ਧਰਤਾ ਵਾ, ਸਾਡੇ ਗੁਰੂ ਆ ਅਤੇ ਸਾਨੂੰ ਇਹਨਾਂ ਨੂੰ ਹੀ ਮੰਨਣਾ ਚਾਹੀਦਾ ਵਾ।
ਅੱਜ ਵਾਪਸੀ ਹੋਈ ਹੈ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਜਿਸ ਤਰ੍ਹਾਂ ਸਿਰ ਤੋਂ ਬੋਝ ਲੱਥ ਗਿਆ ਬਹੁਤ ਵੱਡਾ, ਜਿਹੜੀ ਇੱਕ ਟੈਨਸ਼ਨ ਸੀ, ਜਿਹੜੇ ਸਾਨੂੰ ਫਾਲਤੂ ਦੇ ਡਰਾਵੇ ਦਿੱਤੇ ਹੋਏ ਸੀ, ਉਹ ਸਾਰੇ ਹੁਣ ਜਿਹੜੇ ਮਨ ਦੇ ਵਿੱਚੋਂ ਸ਼ੰਕੇ ਜਿਹੜੇ ਦੂਰ ਹੋ ਗਏ ਆ ਅਤੇ ਬੜੀ ਵਧੀਆ ਜ਼ਿੰਦਗੀ ਲੱਗ ਰਹੀ ਆ ਅਤੇ ਵਧੀਆ ਲੱਗ ਰਿਹਾ ਜੀ ਹੁਣ ਆਣ ਕੇ ਵਾਪਸ।
ਠੀਕ।
ਮੈਂ ਇਹੋ ਹੀ ਦਿੰਦਾ ਜੀ, ਉਹ ਵੀ ਆਪਣੇ ਸਿੱਖ ਧਰਮ ਬਾਰੇ ਪੜ੍ਹਨ, ਉਹਦੇ ਇਤਿਹਾਸ ਨੂੰ ਸੁਣਨ, ਤੇ ਬਾਕੀ ਉਹ ਮਤਲਬ ਮੈਨੂੰ ਲੱਗਦਾ ਵੀ ਉਹਨਾਂ ਨੂੰ ਸਮਝਾਉਣ ਦੀ ਲੋੜ ਨਹੀਂ ਪਊਗੀ। ਜੇ ਕੋਈ ਪੜ੍ਹ ਲਵੇ ਨਾ ਸਿੱਖ ਧਰਮ ਨੂੰ, ਜਿਸ ਤਰ੍ਹਾਂ ਮੈਂ ਵਾਪਸੀ ਕੀਤੀ ਹੈ, ਮੈਨੂੰ ਕੋਈ ਆਣ ਕੇ ਦੱਸਣ ਨਹੀਂ ਆਇਆ ਤੇ ਮੈਂ ਆਪਣੇ ਆਪ ਪੜ੍ਹ ਕੇ ਸਾਰਾ ਕੁਝ ਵੇਖਿਆ ਤੇ ਫਿਰ ਮੈਨੂੰ ਪਤਾ ਲੱਗਾ ਸਿੱਖ ਧਰਮ ਬਾਰੇ ਵੀ ਕਿੱਧਰ ਸੱਚਾਈ ਹੈ ਤੇ ਕਿੱਧਰ ਝੂਠ ਆ। ਤੇ ਜੇ ਉਹ ਵੀ ਆਪਣੇ ਸਿੱਖ ਧਰਮ ਨੂੰ ਪੜ੍ਹਨ, ਉਹਦੇ ਬਾਰੇ ਖੋਜ ਕਰਨ, ਤੇ ਉਹਨਾਂ ਨੇ ਆਪਣੇ ਆਪ ਵਾਪਸ ਆ ਜਾਣਾ ਜੀ ਇਸ ਧਰਮ ਦੇ ਵਿੱਚ।